ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਆਪਾਂ, ਅਪ੍ਰੈਲ ਮਹੀਨਾ ਚੱਲ ਰਿਹਾ, 3 ਅਪ੍ਰੈਲ ਅੱਜ ਹੋ ਗਈ ਆ। ਕਣਕ ਦੀ ਵਾਢੀ ਕੁਝ ਦਿਨਾਂ 'ਚ ਸ਼ੁਰੂ ਹੋ ਜਾਣੀ ਆ। ਕਈ ਕਣਕਾਂ ਜੇ 20-25 ਦਿਨ ਲੈ ਜਾਣਗੀਆਂ, 20 ਕੁ ਦਿਨ। ਕਈ ਕਣਕਾਂ ਜਿਹੜੀਆਂ 10 ਕੁ ਦਿਨਾਂ ਤੱਕ ਉਹ ਵਾਢੀ ਉਹਨਾਂ ਦੀ ਸਟਾਰਟ ਹੋ ਜਾਊਗੀ। ਬਿਰਲੀ ਟਾਮੀ ਵਾਢੀ ਸ਼ੁਰੂ ਹੋ ਜਾਣੀ ਆ ਵਿਸਾਖੀ 'ਤੇ, ਅਤੇ ਪੂਰਾ ਜ਼ੋਰ ਆ ਜਿਹੜਾ 20-25 ਤਾਈਂ ਜਿਹੜਾ ਹੈਗਾ ਪੂਰਾ ਵਾਢੀ ਦਾ ਜ਼ੋਰ ਹੋਊਗਾ। ਇਸ ਸਮੇਂ ਤਾਪਮਾਨ ਆ ਜਿਹੜਾ, ਉਹਦੇ ਬਾਰੇ ਗੱਲਬਾਤ ਕਰਨੀ। ਜਿਹੜਾ ਤਾਪਮਾਨ ਆ ਹੁਣ 33 ਕੁ ਡਿਗਰੀ 'ਤੇ ਦਿਨ ਦਾ, ਰਾਤ ਦਾ ਹੈ 17 ਕੁ ਦੇ ਉੱਤੇ, 17-18 'ਤੇ। ਅਤੇ ਝਾੜ ਦੇ ਉੱਤੇ ਜੇ ਆਪਾਂ ਤਾਪਮਾਨ ਦੀ ਗੱਲ ਕਰੀਏ, ਕਿਉਂਕਿ ਕਈ ਕਿਸਾਨ ਵੀਰ ਪੁੱਛਦੇ ਕਿ ਹੁਣ ਤਾਪਮਾਨ ਇੱਕਦਮ ਟੈਂਪਰੇਚਰ ਅਪ ਹੋ ਗਿਆ, ਉਹਦਾ ਕੀ ਇਫੈਕਟ ਹੋਊਗਾ। ਟੈਂਪਰੇਚਰ ਕਿਸਾਨ ਵੀਰੋ ਆਪਣੇ ਵੀ ਅਪ ਹੋਇਆ, ਹੋਰ ਸਟੇਟਾਂ ਦੇ ਵਿੱਚ ਜਿਵੇਂ MP ਹੈ, ਮੱਧ ਪ੍ਰਦੇਸ਼ ਦੇ ਵਿੱਚ ਤਕਰੀਬਨ ਕਣਕ ਦੀ ਵਾਢੀ ਜਿਹੜੀ ਉਹ 80-90% ਕੰਪਲੀਟ ਹੋ ਗਈ ਆ। ਉੱਥੇ ਆਪਣੇ ਨਾਲ ਥੋੜ੍ਹੀ ਜਿਹੀ ਅਗੇਤੀ ਵੱਢੀ ਜਾਂਦੀ ਕਣਕ। ਅਤੇ ਤਾਪਮਾਨ ਉੱਥੇ ਦਾ ਹੁਣ ਚੱਲਦਾ 37-38 ਦੇ ਕਰੀਬ ਕਰੀਬ ਅਤੇ ਅਗਲੇ ਹਫ਼ਤੇ 42 ਕਿਤੇ ਪਹੁੰਚ ਜਾਣਾ। ਕਣਕਾਂ ਦੇ ਉੱਤੇ ਇਫੈਕਟ ਉਦੋਂ ਹੁੰਦਾ ਜਦੋਂ ਨਾਲ ਟੈਂਪਰੇਚਰ ਅਪ ਅਤੇ ਨਾਲ ਹੀਟ ਵੇਵ ਚੱਲੇ ਨਾ, ਮਤਲਬ ਗਰਮ ਹਵਾ, ਉਹ ਚੀਜ਼ ਵੱਧ ਇਫੈਕਟ ਕਰਦੀ ਆ। ਦੂਸਰਾ ਇਹ ਕਿ ਜਿਹੜਾ ਆਪਣੇ ਹੁਣ ਕਣਕ ਇਸ ਟਾਈਮ ਦਾਣਾ ਬਣਾਈ ਖੜ੍ਹੀ ਆ ਤਕਰੀਬਨ, ਹੁਣ ਤਾਂ ਥੋੜ੍ਹਾ ਬਹੁਤਾ ਜਿਹੜਾ ਸਖਤ ਹੋਣਾ ਉਹੀ ਆ, ਮਤਲਬ ਮੋਇਸਚਰ ਘਟਣਾ ਅਤੇ ਨਾਲ ਹੀ ਆਪਣੀ ਵਾਢੀ ਸ਼ੁਰੂ ਹੋ ਜਾਣੀ, ਦਾਣਾ ਬਣ ਗਿਆ, ਪਿਚਕਣ ਵਾਲਾ ਕੋਈ ਚੱਕਰ ਨਹੀਂ ਹੈਗਾ। ਇਹਦੇ ਵਿੱਚ ਹੁਣ ਤੁਸੀਂ ਇਹ ਦੇਖਣਾ ਜਿੱਥੇ ਹੁਣ ਆਪਣੇ ਜ਼ਮੀਨਾਂ ਹਲਕੀਆਂ, ਦਰਮਿਆਨੀਆਂ, ਭਾਰੀਆਂ, ਅੱਡ ਅੱਡ ਥਾਵਾਂ 'ਤੇ ਆਪਾਂ ਕਣਕਾਂ ਬੀਜੀਆਂ ਨੇ। ਭਾਰੀ ਜ਼ਮੀਨ 'ਚ ਬਹੁਤੀ ਆਪਾਂ ਨੂੰ ਕੋਈ ਖੇਚਲ ਦੀ ਲੋੜ ਨਹੀਂ ਪੈਂਦੀ, ਕੋਈ ਸਪਰੇਆਂ ਵਗੈਰਾ ਦੀ। ਜਿਹੜੀ ਦਰਮਿਆਨੀ ਜਾਂ ਦਰਮਿਆਨੇ ਤੋਂ ਹਲਕੇ ਬਣਾ ਲਓ, ਉੱਥੇ ਹੁਣ ਤੁਸੀਂ ਜਿਹੜਾ ਹੈਗਾ ਮੈਗਨੀਜ਼ ਜ਼ਿੰਕ ਵਾਲੀਆਂ ਸਪਰੇਆਂ, NPK 13-0-45 ਵਾਲੀ ਸਪਰੇਅ ਅਤੇ ਪੋਟਾਸ਼ ਤੱਤ ਜਿੱਥੇ ਘਾਟ ਆ, ਜਿੱਥੇ ਥੱਲੇ ਪਾਈ ਆ ਤੁਸੀਂ, ਉੱਥੇ ਇਹ ਚੀਜ਼ ਦਾ ਫਰਕ ਹੁਣ ਤੁਹਾਨੂੰ ਨਜ਼ਰ ਆਉਣਾ ਝਾੜ 'ਤੇ। ਬਹੁਤ ਸਾਰੇ ਕਿਸਾਨ ਵੀਰਾਂ ਨੇ ਵਧੀਆ ਸਪਰੇਆਂ ਖੁਰਾਕ ਦਿੱਤੀ, ਮੈਗਨੀਜ਼ ਦੀਆਂ, ਜ਼ਿੰਕ ਦੀਆਂ, NPK ਦੀਆਂ ਸਪਰੇਆਂ ਕੀਤੀਆਂ, ਕਣਕ ਸਾਰੀ ਦੇਖਣ 'ਚ ਬਹੁਤ ਵਧੀਆ, ਪਰਮਾਤਮਾ ਕਿਰਪਾ ਕਰਨ। ਮੌਸਮ ਵੀ ਜਿਹੜਾ ਹੈਗਾ ਆਉਣ ਵਾਲੇ ਦਿਨਾਂ 'ਚ ਮੌਸਮ ਠੀਕ ਹੈ, ਸਾਫ਼ ਹੈ, ਗੜਬੜੀ ਦੀ ਕਿਤੇ ਅਜੇ ਤੱਕ ਕੋਈ ਅਸਾਰ ਨਹੀਂ ਨਜ਼ਰ ਆਉਂਦਾ ਅਤੇ ਪਰਮਾਤਮਾ ਕਰੇ ਠੀਕ ਹੀ ਰਹੇ। ਇੱਕ ਮਹੀਨਾ ਆਪਣਾ ਵਧੀਆ ਹੁਣ ਮੌਸਮ ਰਹੇ ਅਤੇ ਆਪਾਂ ਕਣਕਾਂ ਠੀਕ ਠਾਕ ਵੱਢ ਲਈਏ ਅਤੇ ਚੰਗਾ ਝਾੜ ਆਉਣ ਦੇ ਅਸਾਰ ਹੈਗੇ ਆ। ਜਿਹੜੀ ਵਧੀਆ ਪੈਦਾਵਾਰ ਜਿਵੇਂ ਪੰਜਾਬ ਦੀ ਜੋ ਕੰਟਰੀਬਿਊਸ਼ਨ ਹੁੰਦੀ ਹੈ, ਕਿਉਂਕਿ ਜਿਹੜਾ UP ਹੈ, MP ਹੈ, ਲਗਭਗ 45-50% ਹਿੱਸਾ ਇਹ ਪਾਉਂਦੇ ਆ। ਉਦੋਂ ਬਾਅਦ ਫਿਰ ਆਪਣਾ ਪੰਜਾਬ ਦਾ ਹਿੱਸਾ ਹੁੰਦਾ ਟੋਟਲ ਪ੍ਰੋਡਕਸ਼ਨ ਦੀ ਜੇ ਆਪਾਂ ਗੱਲ ਕਰਾਂ, 15-16% ਤਾਈਂ ਟੋਟਲ ਪ੍ਰੋਡਕਸ਼ਨ ਦਾ। ਫਿਰ ਆ ਗਿਆ ਤੁਹਾਡਾ ਰਾਜਸਥਾਨ 8-10% ਕੁ ਤੱਕ, ਫਿਰ ਹਰਿਆਣਾ ਹੋ ਗਿਆ 10% ਕੁ। ਅਤੇ ਅੱਡ ਅੱਡ ਸਟੇਟ ਦੇ ਵਿੱਚ ਜਿਹੜਾ ਹੈਗਾ, ਇਹ ਤੋਂ ਬਿਨਾਂ ਫਿਰ ਦੂਜੀਆਂ ਸਟੇਟਾਂ ਜਿਨ੍ਹਾਂ ਵਿੱਚ ਥੋੜ੍ਹਾ ਥੋੜ੍ਹਾ ਹੁੰਦਾ ਪ੍ਰੋਡਕਸ਼ਨ, ਜਿਵੇਂ ਗੁਜਰਾਤ ਹੈ, ਮਹਾਰਾਸ਼ਟਰ ਹੈ, ਉੱਤਰਾਖੰਡ ਹੈ, ਇਹ ਜਿਹੜੀਆਂ ਰਾਜਾਂ ਦੇ ਵਿੱਚ ਕਣਕ ਦੀ ਪੈਦਾਵਾਰ ਹੁੰਦੀ ਹੈ। ਹੀਟ ਵੇਵ ਓਵਰਆਲ ਹੀ ਜਿਹੜੀ ਹੈਗੀ ਆ, ਹਜੇ ਤਾਈਂ ਇੰਡੀਆ ਦੇ ਵਿੱਚ ਕਿਸੇ ਪਾਸੇ ਜਿਹੜੀ ਇਹਦੀ IMD ਵੱਲੋਂ ਜਿਹੜੀ ਫੋਰਕਾਸਟ ਨਹੀਂ ਕੀਤੀ ਗਈ। ਤਾਪਮਾਨ ਚਾਹੇ ਉੱਚ ਜਾਊਗਾ, ਕਿਉਂਕਿ ਦੂਜੀਆਂ ਸਟੇਟਾਂ 'ਚ ਤੁਹਾਨੂੰ ਪਤਾ ਨਾ ਵੀ ਅੱਜ ਕੱਲ੍ਹ ਬਹੁਤ ਤਾਪਮਾਨ ਉੱਚਾ ਚਲਿਆ ਜਾਂਦਾ ਅਤੇ ਗਰਮ ਹਵਾਵਾਂ ਵੀ ਚੱਲਣ ਲੱਗ ਪੈਂਦੀਆਂ ਅਪ੍ਰੈਲ ਦੇ ਸ਼ੁਰੂ ਦੇ ਵਿੱਚ, ਲੋ ਵਗਣੀ, ਪਰ ਅਜੇ ਤੱਕ ਕੋਈ ਫੋਰਕਾਸਟ ਨਹੀਂ ਹੈਗੀ, ਖਾਸ ਤੌਰ 'ਤੇ ਜੇ ਆਪਾਂ MP ਵਗੈਰਾ ਦੀ ਗੱਲ ਕਰੀਏ। ਅਤੇ ਹੁਣ ਜਿਹੜਾ ਹੈਗਾ ਨਾ ਤੁਹਾਡਾ ਧਿਆਨ ਆ ਜਿਹੜਾ ਕਣਕ ਦੀ ਆਪਾਂ ਦੇਖੋ ਵਾਢੀ ਆਉਣ ਵਾਲੇ ਦਿਨਾਂ 'ਚ ਕਰਨੀ, ਪਰਮਾਤਮਾ ਕਿਰਪਾ ਕਰਨ। ਅਤੇ ਇਹ ਤੋਂ ਬਾਅਦ ਜਿਹੜਾ ਹੈਗਾ ਨਾ, ਜਿੰਨਾ ਕਿਸਾਨ ਵੀਰਾਂ ਨੇ ਹਰੀ ਖਾਦ ਕਰਨੀ ਆ, ਸਮੇਂ ਸਿਰ ਕੋਈ ਨਰਮੇ ਦੀ ਬਿਜਾਈ ਕਰਨੀ ਆ ਜਾਂ ਮੂੰਗੀ ਦੀ ਜਿਹੜੀ ਕਾਸ਼ਤ ਕਰਨੀ ਆ ਜਾਂ ਝੋਨੇ ਦੇ ਬੀਜ ਦਾ ਖਾਸ ਤੌਰ 'ਤੇ ਪ੍ਰਬੰਧ ਕਰਨਾ, ਉਹ ਤੁਸੀਂ ਆਪਦਾ ਸਾਰਾ ਟਾਈਮ ਟੇਬਲ ਬਣਾ ਕੇ ਅਤੇ ਉਹਦਾ ਆਪਾਂ ਜਿਹੜਾ ਹੈਗਾ ਪ੍ਰਬੰਧ, ਕਿਸੇ ਨਾਲ ਬੀਜ ਵਟਾਉਣਾ, ਉਹ ਜਿਹੜੇ ਪ੍ਰਬੰਧ ਆ ਸਾਰੇ ਆਪਾਂ ਕੰਪਲੀਟ ਕਰ ਲੈਣੇ ਆ, ਤਾਂ ਕਿ ਮੌਕੇ 'ਤੇ ਆਪਾਂ ਨੂੰ ਇੱਧਰ ਉੱਧਰ ਨਾ ਭੱਜਣਾ ਪਵੇ। ਅਤੇ ਨਵੀਆਂ ਕਿਸਮਾਂ, ਵਾਰ ਵਾਰ ਮੈਂ ਕਹਿ ਰਿਹਾ, ਵਾਰ ਵਾਰ ਮੇਰੀ ਇਹੀ ਗੁਜ਼ਾਰਿਸ਼ ਹੁੰਦੀ ਹੈ, ਕਣਕ ਵੇਰੀ ਵੀ, ਝੋਨੇ ਵੇਰੀ ਵੀ, ਕਿ ਨਵੀਂ ਕੋਈ ਪ੍ਰਾਈਵੇਟ ਕਿਸਮ ਜਿਹਦਾ ਕੋਈ ਵੱਧ ਝਾੜ ਦਾ ਲਾਲਚ ਤੁਹਾਨੂੰ ਮਿਲੇ, ਉਹਦੇ ਵਿੱਚ ਨਹੀਂ ਆਉਣਾ। ਪਿਛਲੇ ਸਾਲ ਦੀਆਂ ਦੇਖੀਆਂ ਪਰਖੀਆਂ, ਚਾਹੇ ਝੋਨੇ ਦੀਆਂ ਚਾਹੇ ਬਾਸਮਤੀ ਦੀਆਂ ਕਿਸਮਾਂ ਬੀਜੋ ਅਤੇ ਫਾਇਦਾ ਲਵੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ।